ਸਠਿਆਲੇ ਦੇ ਨੇੜੇ ਇੱਕ ਪਿੰਡ ਹੈ ਬੁਤਾਲਾ। ਆਪ ਨੂੰ ਪਤਾ, ਇੱਥੇ ਜਿਹੜੇ ਸੱਜਣ ਸੁਣ ਵੀ ਰਹੇ ਹੋਣਗੇ। ਇੱਥੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਗਏ ਸਨ। ਬੜੀ ਪਿਆਰ ਦੀ ਘਟਨਾ ਹੈ, ਸੰਤ ਗਾਥਾ 'ਚ ਇਹਦਾ ਜ਼ਿਕਰ ਕੀਤਾ ਗਿਆ। ਕਹਿੰਦੇ ਨੇ ਇੱਕ ਗੱਭਰੂ, ਗੱਭਰੂ ਸ਼ਬਦ ਵਰਤਿਆ ਵਿੱਚ ਲਿਖਿਆ, ਨੌਜਵਾਨ ਕਹਿ ਲਓ, ਆਪਣੇ ਖੂਹ ਤੇ ਬੈਠਾ ਹੈ। ਤੇ ਹੋਇਆ ਕੀ, ਖੂਹ ਗੇੜ ਨਹੀਂ ਰਿਹਾ, ਪਰ ਉਹ ਖੂਹ ਤੇ ਬੈਠਾ ਤੇ ਇੰਨੀ ਦੇਰ ਨੂੰ ਪੰਜ ਸੱਤ ਸਰੀਰ, ਸਮਝੋ ਕੋਈ ਸਰੀਰ ਤੁਰੇ ਆਉਂਦੇ ਆ। ਉਹਨਾਂ ਵਿੱਚੋਂ ਇੱਕ ਗੁਰਮੁਖ ਪਿਆਰਾ ਆਪਣੀ ਰਸਨਾ ਤੋਂ ਬੋਲ ਰਿਹਾ ਹੈ ਤੇ ਦੂਜੇ ਤੁਰਦੇ ਹੋਏ ਉਹਦੇ ਬਚਨ ਸੁਣਦੇ ਪਏ ਆ। ਉਹ ਜਦੋਂ ਖੂਹ ਦੇ ਨੇੜੇ ਆਏ ਤੇ ਉਹ ਗੁਰਮੁਖ ਸ਼ਬਦ ਦਾ, ਬਾਣੀ ਦਾ ਭੋਗ ਪਾਇਆ ਤੇ ਨਾਲ ਕਹਿਣ ਲੱਗੇ, ਜੀ ਸਾਨੂੰ ਪਿਆਸ ਲੱਗੀ। ਇਹ ਉਦਣ ਵਾਲੀ ਘਟਨਾ ਉਹ ਤੋਂ ਵੱਖਰੀ ਹੈ, ਕਿਤੇ ਮਨ ਚ ਆਏ ਵੀ ਉਹ ਤੋਂ ਉਦਣ ਵੀ ਸੁਣਾਈ ਸੀ। ਨਹੀਂ, ਉਹ ਕਹਿਣ ਲੱਗੇ ਵੀ ਸਾਨੂੰ ਪਿਆਸ ਲੱਗੀ ਹੈ ਤੇ ਪਾਣੀ ਪਿਆ ਦੇਂਗਾ? ਉਹ ਕਹਿੰਦਾ, ਜੀ ਖੂਹ ਤਾਂ ਚੱਲਦਾ ਨਹੀਂ, ਪਰ ਮੈਂ ਥੱਲੇ ਉਤਰ ਕੇ ਮਾਲ ਨਾਲੋਂ ਨਾ, ਪੁਰਾਣੇ ਸੱਜਣਾਂ ਨੂੰ ਪਤਾ ਹੈ ਮਾਲ ਕੀ ਹੁੰਦੀ ਸੀ, ਆ ਜਿਹੜੀ ਟਿੰਡ ਘੁੰਮਦੀ ਹੁੰਦੀ ਸੀ। ਉਂਝ ਬਾਣੀ ਸ਼ਬਦ ਆਉਂਦੇ ਨੇ, ਮਾਲ ਦਾ ਵੀ ਜ਼ਿਕਰ, ਟਿੰਡ ਦਾ ਵੀ ਜ਼ਿਕਰ ਹੈ। ਉਹ ਥੱਲੇ ਉਤਰਿਆ ਜੀ, ਉਹਨੇ ਟਿੰਡ ਜਿਹੜੀ ਪਾਣੀ 'ਚ ਭਰੀ ਸੀ ਪਾਣੀ 'ਚ, ਉਹ ਲੈ ਕੇ ਆ ਗਿਆ। ਜਿਹੜਾ ਗੁਰਮੁਖ ਬਾਣੀ ਪੜ੍ਹ ਰਿਹਾ ਸੀ, ਸ਼ਬਦ ਦਾ ਭੋਗ ਪੈ ਚੁੱਕਾ ਹੈ, ਉਹਨੇ ਪੁੱਛਿਆ, ਜੀ ਤੁਸੀਂ ਕੌਣ ਹੁੰਦੇ ਹੋ? ਸੰਤ ਗਾਥਾ 'ਚ ਉਹਨਾਂ ਲਿਖਿਆ, ਜੀ ਅਸੀਂ ਹਿੰਦੂ ਹੁੰਦੇ ਹਾਂ। ਇਹ ਸ਼ਬਦ ਉੱਤੇ ਲਿਖਿਆ ਹੋਇਆ, ਅਸੀਂ ਹਿੰਦੂ ਹੁੰਦੇ ਹਾਂ, ਪਰ ਉਂਝ ਲੋਕੀ ਸਾਨੂੰ ਸਰਵਰੀਏ ਕਹਿੰਦੇ ਆ। ਤੁਹਾਨੂੰ ਪਤਾ ਨਾ ਸਰਵਰ ਦੀ ਪੂਜਾ, ਕਬਰਾਂ ਦੀ ਪੂਜਾ ਕੀਤੀ ਜਾਂਦੀ ਸੀ ਜੀ, ਤੇ ਜਿਹੜੀ ਪੰਜਾਬ ਵਿੱਚ ਅੱਜ ਵੀ ਸ਼ਿਖਰਾਂ ਤੇ ਸਾਜ਼ਿਸ਼ ਅਧੀਨ ਪ੍ਰਚਾਰੀ ਜਾ ਰਹੀ ਹੈ, ਇਹ ਸੱਚਾਈ ਹੈ। ਕਹਿੰਦੇ ਅਸੀਂ ਤੇ ਸਰਵਰ ਨੂੰ ਪੂਜਨੇ ਆ ਜੀ। ਉਹ ਗੁਰਮੁਖ ਬਾਣੀ ਪੜ੍ਹਨ ਵਾਲੇ ਨੇ ਕਿਹਾ, ਤੁਸੀਂ ਬੇਨੇਮੇ ਹੋ। ਬੇਨੇਮੇ ਕਹਿੰਦੇ ਹੁੰਦੇ ਸਨ। ਬੇਨੇਮੇ ਦਾ ਅਰਥ ਹੈ ਜਨਮ ਤੁਹਾਡਾ ਕਿੱਧਰ ਹੋਇਆ ਤੇ ਕੰਮ ਤੁਸੀਂ ਕੀ ਕਰਦੇ ਪਏ ਹੋ। ਤੇਰੇ ਹੱਥ ਦਾ ਪਾਣੀ ਨਹੀਂ ਪੀਣਾ, ਛੱਡ ਪਰਾਂ, ਬੇਨੇਮਾ ਤੂੰ। ਕਹਿੰਦੇ ਪਿਆਸ ਲੱਗੀ ਪਰ ਤੇਰੇ ਹੱਥ ਦਾ ਨਹੀਂ ਪੀਣਾ, ਚਲੇ ਗਏ। ਪਤਾ ਨਹੀਂ ਉਸ ਬੱਚੇ ਨੂੰ, ਉਸ ਨੌਜਵਾਨ ਨੂੰ ਅੰਦਰ ਜਿਵੇਂ ਤੀਰ ਦੀ ਤਰ੍ਹਾਂ ਅਣਿਆਲਾ ਤੀਰ ਵੱਜ ਗਿਆ। ਇੱਥੇ ਮੈਂ ਦਵੈਸ਼ ਅਧੀਨ ਨਹੀਂ ਕਹਿ ਰਿਹਾ, ਕਿਉਂਕਿ ਆਮ ਲੋਕ ਕਹਿੰਦੇ ਸ਼ਰਧਾ ਹੋਣੀ ਚਾਹੀਦੀ ਹੈ, ਸ਼ਰਧਾ ਹੋਣੀ ਚਾਹੀਦੀ ਹੈ। ਯਾਦ ਰੱਖਿਓ, ਹਰਨ ਦੀ ਸ਼ਰਧਾ ਚਮਕਦੀ ਰੇਤ ਤੇ ਹੁੰਦੀ ਹੈ। ਜਦੋਂ ਰੇਤ ਚਮਕਦੀ, ਹਰਨ ਇਹੀ ਸ਼ਰਧਾ ਨਾਲ ਕਹਿੰਦਾ ਨਾ ਪਾਣੀ ਹੈ, ਪਾਣੀ ਹੈ। ਪਰ ਕਦੀ ਹਰਨ ਨੂੰ ਪਾਣੀ ਪੀਂਦਿਆਂ ਦੇਖਿਆ ਮਾਰੂਥਲ 'ਚ? ਆ ਸੜਕ ਉੱਤੇ ਆਪਾਂ ਗਰਮੀ 'ਚ ਚੱਲਦੇ ਹਾਂ ਤੇ ਦੂਰੋਂ ਇੰਜ ਪ੍ਰਤੀਤ ਹੁੰਦਾ ਜਿਵੇਂ ਪਾਣੀ ਤੁਰਿਆ ਆ ਰਿਹਾ, ਜਿੱਦਣ ਬੜੀ ਧੁੱਪ ਪੈਂਦੀ। ਇਹ ਸ਼ਰਧਾ ਰੱਖ ਕੇ ਕਹੀ ਜੀ ਪਾਣੀ ਦੀ ਲੋੜ ਕੋਈ ਨਹੀਂ, ਸਾਹਮਣੇ ਸੜਕ ਤੋਂ ਪਾਣੀ ਆ ਰਿਹਾ ਹੈ। ਉਹ ਪਿਆਰਿਓ, ਤਪਦੀ ਰੇਤ ਦੀ ਚਮਕ ਨੂੰ ਪਾਣੀ ਸਮਝ ਕੇ ਸ਼ਰਧਾ ਨਾ ਬਣਾਈਏ। ਪਾਣੀ ਹੈ ਤੇ ਸ਼ਰਧਾ ਵਾਕਈ ਪ੍ਰਵਾਨ ਹੈ। ਅਸੀਂ ਕਹਿੰਦੇ ਜੀ ਸਾਡੀ ਸ਼ਰਧਾ ਹੈ। ਜਿਹਨੂੰ ਸ਼ਰਧਾ ਕਹਿੰਦੇ ਉਹਨੂੰ ਗੁਰੂ ਗੋਬਿੰਦ ਸਿੰਘ ਕੂਰ ਕਿਰਿਆ ਕਹਿੰਦੇ ਆ। ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੈ ਲਟਕਾਇਓ, ਕਾਹੂ ਲਖਿਓ ਹਰ ਅਵਾਚੀ ਦਿਸ਼ਾ ਮੈਂ, ਕਾਹੂ ਪਿਛਾਂ ਕੋ ਸੀਸ ਨਵਾਇਓ, ਕੋ ਬੁਤਾਨ ਕੋ ਪੂਜਤ ਹੈ ਪਸ਼। ਕੋਈ ਪਸ਼ੂ ਬੰਦਾ ਬੁੱਤਾਂ ਦੀ ਪੂਜਾ ਕਰੀ ਜਾ ਰਿਹਾ ਹੈ, ਕੋਈ ਕਬਰਾਂ ਨੂੰ ਪੂਜੀ ਜਾ ਰਿਹਾ ਹੈ। ਮੈਂ ਕੋਈ ਸ਼ਬਦ ਆਪਣੇ ਕੋਲ ਨਹੀਂ। ਗੁਰਸਿੱਖੋ, ਖੇਦ ਹੁੰਦਾ ਹੈ ਕਿ ਸਿਰ ਤੇ ਦਸਤਾ ਪੱਗ ਬੰਨੀ ਹੁੰਦੀ ਏ ਤੇ ਵੀਰਵਾਰ ਨੂੰ ਲਾਈਨ 'ਚ ਲੱਗਾ ਹੁੰਦਾ ਪੀਰ ਦੇ ਉੱਤੇ ਤੇਲ ਚਾੜਨ ਵਾਸਤੇ। ਇਹ ਕੂੜ ਕਿਰਿਆ ਹੈ, ਸ਼ਰਧਾ ਨਹੀਂ। ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੈ ਲਟਕਾਇਓ। ਕੋਈ ਪੱਥਰ ਨੂੰ ਪੂਜ ਰਿਹਾ, ਕੋਈ ਸ਼ਿਵਲਿੰਗ ਗਲੇ 'ਚ ਪਾਈ ਬੈਠਾ ਹੈ।
ਕਾਹੂ ਲਖਿਓ ਹਰ ਅਵਾਚੀ ਦਿਸ਼ਾ ਮੈਂ। ਕੋਈ ਇਹ ਕਹਿ ਰਿਹਾ ਵੀ ਦੱਖਣ ਵਾਲੇ ਪਾਸੇ ਹਰੀ ਕਾ ਮੰਦਰ ਜਗਨਨਾਥਪੁਰੀ। ਕਾਹੂ ਪਿਛਾਂ ਕੋ ਸੀਸ ਨਵਾਇਓ, ਕੋਈ ਪੱਛਮ ਵਾਲੇ ਪਾਸੇ ਸੀਸ ਝੁਕਾ ਰਿਹਾ ਹੈ। ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ। ਕਾਹੂ ਲਖਿਓ ਹਰ ਅਵਾਚੀ ਦਿਸ਼ਾ ਮੈਂ, ਕਾਹੂ ਪਿਛਾਂ ਕੋ ਸੀਸ ਨਵਾਇਓ। ਕੋ ਬੁਤਾਨ ਕੋ ਪੂਜਤ ਹੈ ਪਸ, ਕੋ ਮਿਰਤਾਨ ਕੋ ਪੂਜਨ ਧਾਇਓ। ਗੁਰੂ ਗੋਬਿੰਦ ਸਿੰਘ ਸ਼ਰਧਾ ਨਹੀਂ? ਕਹਿਣ ਲੱਗੇ ਨਹੀਂ, ਕੂਰ ਕਿਰਿਆ ਉਰਜੋ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਜਿਹਨੂੰ ਲੋਕ ਸ਼ਰਧਾ ਕਹਿੰਦੇ ਆ, ਉਹਨੂੰ ਗੁਰੂ ਗੋਬਿੰਦ ਸਿੰਘ ਅਕਾਲ ਕਾ ਸੁੱਤ, ਇਹ ਸ਼ਬਦ ਸੱਚੇ ਪਿਤਾ ਜੀ ਕਹਿ ਰਹੇ ਆ, ਇਹ ਕੂਰ ਕਿਰਿਆ ਹੈ। ਉਹਨਾਂ ਜੀ ਇੱਕੋ ਗੱਲ ਕਹੀ, ਬੇਨੇਮਾ ਹੈ ਤੂੰ। ਪਤਾ ਨਹੀਂ ਉਹਨੂੰ ਇੰਨੀ ਸੱਟ ਵੱਜੀ, ਪਰ ਕਮਾਈ ਵਾਲੇ ਨੇ ਕਹੀ ਨਾ। ਅਸੀਂ ਤਾਂ ਰੋਜ਼ ਲੋਕਾਂ ਨੂੰ ਕਹੀ ਜਾਂਦੇ ਹਾਂ ਕਥਾ ਵਿੱਚ, ਤੁਸੀਂ ਅੰਝ ਹੋ, ਤੁਸੀਂ ਅੰਝ ਹੋ, ਅਗਲੇ ਕਹਿੰਦੇ ਐਵੇਂ ਬਾਬੇ ਬੋਲੀ ਜਾਂਦੇ ਨੇ। ਉਹ ਕਮਾਈ ਵਾਲਾ ਬੋਲਿਆ, ਉਹਨੇ ਕਿਹਾ ਤੂੰ ਬੇਨੇਮਾ ਹੈ। ਘਰ ਚਲਾ ਗਿਆ, ਜਾ ਕੇ ਮਾਂ ਨੂੰ ਪੁੱਛਦਾ ਵੀ ਅਸੀਂ ਕੌਣ ਹਾਂ? ਮਾਂ ਨੇ ਕਿਹਾ ਹੋਇਆ ਕੀ? ਕਹਿੰਦਾ ਅੱਜ ਮੈਂ ਖੂਹ ਤੇ ਬੈਠਾ ਸਾਂ, ਕੋਈ ਸੱਜਣ ਆਏ, ਉਹਨਾਂ ਵਿੱਚੋਂ ਇੱਕ ਕੁਝ ਬੋਲ ਰਿਹਾ ਸੀ, ਮੇਰੇ ਆ ਕੇ ਉਹ ਨੇੜੇ ਆਇਆ, ਉਹ ਚੁੱਪ ਕਰ ਗਿਆ। ਜਦੋਂ ਚੁੱਪ ਕੀਤਾ ਤੇ ਸਾਰਿਆਂ ਨੇ ਹੱਥ ਜੋੜ ਕੇ ਇਸ ਤਰ੍ਹਾਂ ਸੀਸ ਝੁਕਾ ਦਿੱਤਾ, ਪਰ ਮੈਨੂੰ ਪਤਾ ਨਹੀਂ ਉਹ ਕੀ ਬੋਲ ਰਹੇ ਸਨ। ਸੀਸ ਝੁਕਾਇਆ ਤੇ ਮੈਨੂੰ ਕਹਿਣ ਲੱਗੇ ਪਾਣੀ ਪਿਆ ਦੇ। ਟਿੰਡ ਖੋਲ੍ਹ ਕੇ ਲਿਆਂਦੀ, ਪਾਣੀ ਪਿਆਣ ਲੱਗਾ ਤੇ ਅੱਗੋਂ ਉੱਤਰ ਮਿਲਿਆ, ਤੂੰ ਕਿਹਨੂੰ ਮੰਨਦਾ, ਕੌਣ ਹੈ? ਮੈਂ ਕਿਹਾ ਹਿੰਦੂ ਖਾਂ, ਸਰਵਰੀਆਂ ਨੂੰ ਪੂਜਨੇ। ਮੈਨੂੰ ਕਹਿਣ ਲੱਗੇ ਤੇਰਾ ਪਾਣੀ ਨਹੀਂ ਪੀਣਾ, ਤੂੰ ਬੇਨੇਮਾ ਹੈ, ਤੂੰ ਆਪਣੇ ਧਰਮ ਵਿੱਚ ਵੀ ਨਹੀਂ। ਮਾਈ ਦੀਆਂ ਅੱਖਾਂ ਭਰ ਆਈਆਂ। ਕਹਿੰਦਾ ਮਾਂ ਤੂੰ ਸੁਣ ਕੇ ਰੋਈ ਕਿਉਂ? ਕਹਿੰਦੀ ਏ ਪੁੱਤ ਉਹ ਗੁਰੂ ਨਾਨਕ ਸਾਹਿਬ ਦੇ ਸਿੱਖ ਹੋਣਗੇ ਜੋ ਤੂੰ ਦੱਸ ਰਿਹਾ ਹੈ। ਇੱਕ ਜਣਾ ਬੋਲ ਰਿਹਾ ਸੀ, ਦੂਜੇ ਸੁਣ ਰਹੇ ਸਨ, ਜਦੋਂ ਚੁੱਪ ਕੀਤੇ ਹੱਥ ਜੋੜ ਕੇ ਸੀਸ ਝੁਕਾ ਦਿੱਤਾ। ਇਹ ਗੁਰੂ ਨਾਨਕ ਸਾਹਿਬ ਦੇ ਸਿੱਖਾਂ ਦੀ ਨਿਸ਼ਾਨੀ ਹੈ। ਉਹ ਚੱਲਦੇ ਫਿਰਦੇ ਉੱਠਦੇ ਬਹਿੰਦੇ ਬਾਣੀ ਪੜ੍ਹਦੇ ਆ, ਜਿੱਥੇ ਸ਼ਬਦ ਦਾ ਭੋਗ ਪੈ ਜਾਏ, ਬਾਣੀ ਦਾ ਭੋਗ ਪੈ ਜਾਏ, ਥਾਂ ਕੋਈ ਵੀ ਹੋਵੇ, ਹੱਥ ਜੋੜ ਕੇ ਵਾਹਿਗੁਰੂ ਅੱਗੇ ਅਦਬ ਨਾਲ ਸੀਸ ਝੁਕਾ ਦਿੰਦੇ ਆ। ਉਹ ਬੱਚਾ ਪੁੱਛਦਾ ਗੁਰੂ ਨਾਨਕ ਸਾਹਿਬ ਦੇ ਸਿੱਖ? ਮਾਈ ਅੱਖਾਂ ਭਰ ਕੇ ਕਹਿੰਦੀ ਏ ਮੈਂ ਵੀ ਬਾਣੀ ਪੜ੍ਹਦੀ ਸਾਂ, ਪਰ ਐਸ ਘਰ ਚ ਆਈ ਜਦੋਂ ਵਿਆਹ ਕੇ, ਬਸ ਸਭ ਕੁਝ ਮੇਰਾ ਵੀ ਜਾਂਦਾ ਰਿਹਾ। ਮਾਂ ਦੇ ਬੋਲ ਸੁਣ ਕੇ ਉਸ ਬੱਚੇ ਨੇ ਅਗਲਾ ਸਵਾਲ ਕੀਤਾ, ਕਹਿੰਦਾ ਮਾਂ ਮੈਂ ਨਹੀਂ ਕਬਰ ਪੂਜਣੀ, ਮੈਂ ਉਸ ਗੁਰੂ ਨੂੰ ਮਿਲਣਾ ਚਾਹੁੰਦਾ ਜਿਹਦੇ ਸਿੱਖ ਅੱਜ ਮੇਰੇ ਕੋਲੋਂ ਲੰਘ ਕੇ ਗਏ ਆ। ਫਿਰ ਬੇਨਤੀ ਸੁਣੋ, ਗੱਲ ਅੱਜ ਫਿਰ ਚੱਲਦੀ ਪਈ ਮਿਲਾਪ ਦੀ, ਬੇਬਲਤਾ ਦੀ, ਪਿਆਸ ਦੀ। ਉਸ ਸਤਿਗੁਰੂ ਨੂੰ, ਉਸ ਗੁਰੂ ਜੀ ਨੂੰ ਮਿਲਣਾ ਚਾਹੁੰਦਾ ਜਿਸ ਗੁਰੂ ਦੇ ਸਿੱਖ ਸਨ। ਉਹ ਗੁਰਮੁਖੋ, ਸਾਡੇ ਤਾਂ ਇੰਨੇ ਉੱਚੇ ਕਿੱਥੇ ਜੀਵਨ। ਭਾਈ ਸਾਹਿਬ ਕਹਿੰਦੇ ਨੇ ਸਤਿਗੁਰੂ ਚੰਦਨ ਹੈ, ਸਿੱਖ ਹਵਾਵਾਂ ਨੇ, ਜਿੱਥੋਂ ਹਵਾ ਨਿਕਲ ਜਾਏ ਚੰਦਨ ਨਾਲ ਭਰੀ ਹੋਈ, ਚੰਦਨ ਨਾਲ ਭਰਪੂਰ, ਉਹ ਲੰਘਦੇ ਹੋਏ ਢੱਕ ਪਲਾ ਅਰਿੰਡ ਤੇ ਕਿੱਕਰਾਂ ਨੂੰ ਵੀ ਸੁਗੰਧੀ ਦੇ ਦਿੰਦੀ ਏ। ਜਿੱਥੇ ਸੱਚੀ ਮੁੱਚੀ ਗੁਰੂ ਨਾਨਕ ਸਾਹਿਬ ਦੀ ਕਮਾਈ ਵਾਲਾ ਸਿੱਖ ਲੰਘ ਜਾਏ, ਉਹ ਸੁੱਕਿਆਂ ਹਿਰਦਿਆਂ ਨੂੰ ਵੀ ਬਾਣੀ ਦੀ ਸੁਗੰਧੀ ਦੇ ਜਾਂਦਾ ਹੈ। ਉਹਨਾਂ ਨੇ ਸ਼ਬਦ ਕਹੇ ਤੇ ਉਹ ਬੱਚਾ ਕਹਿੰਦਾ ਉਹ ਸਤਿਗੁਰੂ ਨੂੰ ਕਿਵੇਂ ਮਿਲੀਏ, ਕਿਵੇਂ ਮਿਲ ਸਕਦਾ ਹੈ? ਮਾਂ ਨੇ ਕਿਹਾ ਪੁੱਤ ਗਰੀਬੀ ਆਪਣੇ ਘਰ ਹੈ, ਕੋਈ ਪੈਸਾ ਨਹੀਂ, ਕੋਈ ਟਕਾ ਨਹੀਂ, ਕਿੱਥੇ ਮਿਲਣ ਜਾਏਗਾ? ਕਹਿੰਦਾ ਮਾਂ ਮੈਂ ਸੱਚੀ ਮੁੱਚੀ ਉਹਨੂੰ ਮਿਲਣਾ ਚਾਹੁੰਦਾ ਜਿਹਦੇ ਸਿੱਖ ਆਏ। ਮਾਈ ਸੀ ਬੜੀ ਕਰਮਾਂ ਵਾਲੀ, ਉਹਨੇ ਕਿਹਾ ਪੁੱਤ ਇੱਕ ਕੰਮ ਕਰ, ਇੱਕ ਚੀਜ਼ ਹੈ ਜਿਹੜੀ ਦੂਰੀ ਨੂੰ ਮਿਟਾ ਦਿੰਦੀ ਹੈ, ਕਿੰਨਾ ਮਰਜ਼ੀ ਫਾਸਲਾ ਹੋਵੇ ਸਾਰਾ ਫਾਸਲਾ ਮੁਕਾ ਦਿੰਦਾ ਗੁਰੂ। ਕਹਿਣ ਲੱਗੀ, ਕਹਿੰਦਾ ਮਾਂ ਕਿਹੜੀ ਚੀਜ਼? ਕਹਿਣ ਲੱਗੀ ਉਹ ਚਿੰਤਨ ਹੈ, ਉਹ ਸੁਰਤ ਰਾਹੀਂ ਸਿਮਰਨ ਹੈ, ਉਹ ਮਨ ਕਰਕੇ ਪੁਕਾਰਨਾ ਹੈ। ਜੇ ਫਿਜ਼ੀਕਲ ਤੌਰ ਤੇ, ਸਰੀਰਕ ਤੌਰ ਤੇ ਨਾ ਪਹੁੰਚ ਸਕੇ, ਤੂੰ ਆਪਣੀ ਸੁਰਤ ਕਰਕੇ ਰੋਜ਼ ਪੁਕਾਰ, ਰੋਜ਼ ਆਵਾਜ਼ ਦੇ, ਤੂੰ ਗੁਰੂ ਗੁਰੂ ਪੁਕਾਰ, ਤੇ ਮੈਂ ਯਕੀਨ ਨਾਲ ਕਹਿੰਦੀ ਹਾਂ ਤੇਰਾ ਚਿੰਤਨ, ਤੇਰੀ ਆਵਾਜ਼ ਤੁਰ ਅੰਦਰ ਤੋਂ ਪੁਕਾਰਿਆ ਹੋਇਆ ਤੇਰਾ ਸਤਿਗੁਰੂ ਤੇਰੇ ਕੋਲ ਜ਼ਰੂਰ ਆਏਗਾ। ਕਹਿੰਦਾ ਮੈਂ ਤਾਂ ਦੇਖਿਆ ਵੀ ਨਹੀਂ। ਕਹਿਣ ਲੱਗੇ ਬਿਨਾਂ ਦੇਖਣ ਤੋਂ ਹੀ ਆਵਾਜ਼ ਮਾਰੀਏ ਤਾਂ ਵੀ ਆ ਜਾਂਦਾ। ਸੱਚੀ ਮੁੱਚੀ ਰੱਬ ਦਾ ਰੂਪ ਰੇਖ ਕਿਹੜਾ ਜੀ? ਉਹਦਾ ਕੀ ਰੂਪ ਹੈ ਜੀ? ਰੂਪ ਨਾ ਰੇਖ ਨਾ ਰੰਗ ਕਿਛ ਤ੍ਰਉ ਗੁਣ ਤੇ ਪ੍ਰਭ ਭਿੰਨ, ਪਰ ਤਿਸੈ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਜਿਹਦੇ ਤੇ ਬਖਸ਼ਿਸ਼ ਕਰੇ ਉਹਨੂੰ ਮਿਲ ਜਾਂਦਾ ਹੈ। ਕਹਿਣ ਲੱਗੀ ਪੁੱਤ ਤੂੰ ਚੇਤੇ ਕਰ। ਉਹ ਸਿਮਰਨ 'ਚ ਬੈਠ ਗਿਆ। ਮੇਰੀ ਬੇਨਤੀ ਧਿਆਨ ਨਾਲ ਸੁਣਿਓ ਗੁਰਮੁਖੋ, ਹਰ ਸਾਲ ਕਹਿੰਦਾ ਸਿਮਰਨ 'ਚ ਬੜੀ ਵੱਡੀ ਤਾਕਤ ਜੇ, ਇਹ ਰੱਬ ਨੂੰ ਪ੍ਰਗਟ ਕਰਦਾ ਹੈ। ਮਹਾਰਾਜ ਜੀ ਨੂੰ ਉਹ ਕਹਿੰਦਾ ਮਾਂ ਮੈਂ ਯਾਦ ਕਰਾਂਗਾ, ਗੁਰੂ ਜੀ ਨੂੰ ਆਵਾਜ਼ਾਂ ਮਾਰਾਂਗਾ, ਤੇ ਜੇ ਆ ਗਏ। ਕਹਿੰਦੀ ਜੇ ਸ਼ਬਦ ਨਹੀਂ ਵਰਤਣਾ, ਇਹ ਦੁਬਿਧਾ ਪੈਦਾ ਕਰਦਾ ਹੈ, ਜੇ ਮਤ ਬੋਲ ਆਉਣਗੇ ਜ਼ਰੂਰ ਆਉਣਗੇ। ਕਹਿੰਦਾ ਮਹਾਰਾਜ ਜਦੋਂ ਆਉਣਗੇ ਤੇ ਭੇਟਾ ਕੀ ਦਿਆਂਗੇ? ਮਾਂ ਉਹ ਕਹਿੰਦੀ ਪੁੱਤ ਗੁਰੂ ਭੇਟਾ ਦਾ ਭੁੱਖਾ ਨਹੀਂ, ਉਂਝ ਅਦਬ ਲਈ ਭਾਵੇਂ ਦੋ ਦਾਤਣਾ ਤੋੜ ਕੇ ਵੀ ਰੱਖ ਦਿਆਂਗਾ ਤਾਂ ਵੀ ਸਵੀਕਾਰ ਨੇ। ਜੇ ਮਿੱਠੇ ਦੀ ਰੋੜੀ, ਇਹ ਯਾਦ ਰੱਖਿਓ, ਇਹਨੂੰ ਪੂਜਾ ਵਾਲੇ ਪਾਸੇ ਲੈ ਕੇ ਅਰਥ ਨਹੀਂ ਕਰਨੇ। ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰੱਖੈ, ਤਾਹੇ ਗੁਰ ਸਰਬ ਨਿਦਾਨ ਦਾਨ ਦੇਤ ਹੈ। ਦੋ ਦਾਤਣਾ ਤੋੜ ਕੇ ਰੱਖ ਦੇ, ਮਿੱਠਾ ਰੱਖ ਦੇ, ਇੱਕ ਫੁੱਲ ਹੀ ਤੂੰ ਭਾਵੇਂ ਰੱਖ ਦੇ। ਕਹਿੰਦਾ ਮਾਂ ਫਿਰ ਮਿੱਠਾ ਹੀ ਦੇ ਦੇ ਘਰ। ਇੱਕ ਗੁੜ ਦੀ ਰੋੜੀ ਪਈ ਸੀ ਜੀ, ਪੇਸੀ ਗੁੜ ਦੀ, ਸੁੱਕਾ ਗੁੜ ਮਾਈ ਨੇ ਕੱਢ ਕੇ ਦੇ ਦਿੱਤਾ। ਕਹਿਣ ਲੱਗਾ ਨਾਲੇ ਉਹ ਟਕਾ, ਵੈਸੇ ਰੁਪਈਆ ਲਿਖਿਆ ਉੱਥੇ, ਉਹ ਟਕਾ ਉਹ ਪੈਸੇ ਵੀ ਦੇ ਦੇ ਜਿਹੜੇ ਮੈਂ ਪਿਛਲੇ ਦਿਨ ਤੈਨੂੰ ਲਿਆਂਦੇ ਦਿੱਤੇ। ਜਦੋਂ ਸਤਿਗੁਰੂ ਆਉਣਗੇ ਗੁੜ ਦੀ ਰੋੜੀ ਰੱਖ ਕੇ ਕਹਾਂਗਾ ਮਹਾਰਾਜ ਇਹ ਸਵੀਕਾਰ ਕਰੋ ਤੇ ਗਰੀਬ ਦੀ ਆ ਭੇਟਾ ਟਕਾ ਜਾਂ ਰੁਪਈਆ ਪ੍ਰਵਾਨ ਕਰ ਲਓ। ਗੁੜ ਲਿਆ, ਉਹਨੂੰ ਪੱਲੇ ਨਾਲ, ਚਾਦਰ ਦੇ ਪੱਲੇ ਨਾਲ ਬੰਨ੍ਹ ਲਿਆ ਜੀ। ਉਹ ਚਾਦਰ ਦੇ ਪੱਲੇ ਨਾਲ ਬੰਨ੍ਹ ਕੇ ਰਾਤ ਨੂੰ ਸੌਣਾ, ਚਾਦਰ ਸਰਾਣੇ, ਹਲ ਵਾਹਣਾ, ਚਾਦਰ ਮੋਢੇ ਤੇ, ਤੇ ਪੱਲੇ ਨਾਲ ਗੁੜ ਬੰਨਿਆ। ਜੇ ਗਾਧੀ ਤੇ ਬਹਿਣਾ ਖੂਹ ਦੀ ਤੇ ਚਾਦਰ ਫਿਰ ਉੱਤੇ ਗਾਧੀ ਦੇ। ਪਿੰਡ ਦੇ ਲੋਕਾਂ ਪੁੱਛਣਾ ਸ਼ੁਰੂ ਕਰ ਦਿੱਤਾ ਵੀ ਆਹ ਤੂੰ ਕੀ ਬੰਨੀ ਫਿਰਨਾ, ਇਹ ਪੱਲੇ 'ਚ ਕੀ ਬੰਨੀ ਫਿਰਨਾ? ਉਹ ਕਹਿੰਦਾ ਮੇਰੇ ਸਤਿਗੁਰਾਂ ਦੀ ਭੇਟਾ ਹੈ, ਮੇਰੇ ਸੱਚੇ ਪਾਤਸ਼ਾਹ ਜੀ ਨੇ ਆਉਣਾ, ਇਹ ਭੇਟਾ ਹਜ਼ੂਰ ਦੇ ਚਰਨਾਂ 'ਚ ਰੱਖਣੀ ਹੈ। ਕੋਈ ਸਮੇਂ ਤੋਂ ਬਾਅਦ ਜੀ ਪਿੰਡ ਵਾਲੇ ਨੇ ਛੇੜੀ ਉਸ ਬੱਚੇ ਦੀ ਪੱਲਾ ਪਾ ਦਿੱਤੀ, ਕਿਉਂਕਿ ਪੱਲੇ ਨਾਲ ਗੁੜ ਬੰਨਿਆ ਸੀ ਤੇ ਪੈਸੇ ਬੰਨੇ। ਸਾਰੇ ਪੱਲਾ ਪੱਲਾ ਕਹਿਣ ਲੱਗ ਪਏ, ਪੱਲਾ ਜੀ ਇਹ ਕੀ ਬੰਨੀ ਫਿਰਦਾ ਹੈ? ਗੁਰਮੁਖੋ ਉਹ ਜਿਉਂ-ਜਿਉਂ ਲੋਕ ਗੱਲਾਂ ਕਰਨ ਤਿਉਂ-ਤਿਉਂ ਉਹਦੇ ਅੰਦਰ ਨਾਮ ਦਾ ਰੰਗ ਚੜਨ ਲੱਗ ਪਿਆ। ਬਹੁਤ ਵੱਡੀ ਮੁਸ਼ਕਲ ਆਉਂਦੀ ਹੈ। ਅੱਜ ਕੱਲ੍ਹ ਤਾਂ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਜਿਹਨੂੰ ਕਹਿੰਦੇ ਆ, ਹਰ ਬੰਦੇ ਦੇ ਅੰਦਰ ਜੋ ਕੂੜਾ ਕਰਕਟ ਪਿਆ ਜਾਂ ਅੱਖਰਾਂ ਨਾਲ ਲਿਖ ਰਿਹਾ ਹੈ ਜਾਂ ਜ਼ਬਾਨ ਤੋਂ ਬੋਲ ਰਿਹਾ ਹੈ, ਤੇ ਜਿੰਨੀ ਬੰਦਗੀ ਕਰਨ ਵਾਲੇ ਦੀ ਲੋਕ ਨਿੰਦਿਆ ਕਰਦੇ ਆ, ਖਿਮਾ ਕਰ ਦਿਓ, ਸਮਝੋ ਆਪਣੇ ਘਰ ਨੂੰ ਅੱਗ ਲਾਉਂਦੇ ਆ ਲੋਕੀ। ਮੈਂ ਪਖੰਡੀ ਦੀ ਨਹੀਂ ਕਹਿ ਰਿਹਾ, ਬੰਦਗੀ ਕਰਨ ਵਾਲਾ।
ਲੋਕਾਂ ਪੱਲਾ ਪੱਲਾ ਕਹਿਣਾ ਸ਼ੁਰੂ ਕਰ ਦਿੱਤਾ। ਜਿਉਂ ਜਿਉਂ ਸਿਮਰਨ ਕਰੇ ਜੀ, ਇਹਦੇ ਅੰਦਰੋਂ ਮੈਲ ਕੱਟਣੀ ਸ਼ੁਰੂ ਹੋ ਗਈ। ਪੁਕਾਰ ਤੇ ਗੁਰੂ ਰਿਹਾ ਹੈ ਨਾ, ਜਿਸ ਨੂੰ ਪੁਕਾਰੋਗੇ ਉਹਦੇ ਗੁਣ ਆਉਣਗੇ। ਇਸੇ ਕਰਕੇ ਗੁਰੂ ਜੀ ਨੇ ਕਿਹਾ, ਜਿਹੜਾ ਭੈਰੋ ਦੀ ਸੀਤਲਾ ਦੀ ਪੂਜਾ ਕਰੇਗਾ ਜਾਂ ਖੋਤਾ ਬਣੇਗਾ ਜਾਂ ਸੱਚੀ ਮੁੱਚੀ ਉਹਦੀ ਸਵਾਰੀ ਬਣੇਗਾ। ਭੈਰੋ ਭੂਤ ਸੀਤਲਾ ਧਾਵੈ, ਖਰ ਬਾਨ ਉਹ ਸ਼ਾਰ ਉਡਾਵੈ, ਹਉ ਤੋ ਏਕ ਰਮਈਆ ਲੈਹੂੰ, ਆਨ ਦੇਵ ਬਦਲਾਵਨ ਦੇਖੂੰ। ਸ਼ਿਵ ਸ਼ਿਵ ਕਰਤੇ ਜੋ ਨਰ ਧਿਆਵੈ, ਬਰਦ ਚਰੈ ਡੌਰੂ ਟਮਕਾਵੈ, ਮਾਂ ਮਾਈ ਕੀ ਪੂਜਾ ਕਰੈ, ਨਰ ਸੈ ਨਾਰ ਹੋਏ ਉਹ ਤਰੈ। ਇਹ ਬੜਾ ਇੱਕ ਸਿੱਧਾ ਫਾਰਮੂਲਾ ਜੀ ਕਿ ਜਿਹਨੂੰ ਪੂਜੋਗੇ, ਜਿਹਨੂੰ ਪੁਕਾਰੋਗੇ, ਉਹਦੇ ਗੁਣ ਔਗਣ ਅੰਦਰ ਪ੍ਰਵੇਸ਼ ਕਰਨਗੇ। ਮੈਂ ਸੰਖੇਪ ਜਿਹੀ ਗੱਲ ਕਰਾਂ ਜੀ। ਉਹ ਪੁਕਾਰਨ ਲੱਗ ਪਿਆ, ਗੁਰੂ ਗੁਰੂ ਬੋਲਣ ਲੱਗ ਪਿਆ, ਅੰਦਰ ਨਿਰਮਲ ਹੋ ਗਿਆ। ਹੁਣ ਇੰਨੀ ਕੁ ਬਿਰਤੀ ਅੰਦਰ, ਜਦੋਂ ਅੰਦਰ ਨਿਰਮਲ ਹੋ ਜਾਏ ਤੇ ਟਿਕਣਾ ਉਦੋਂ ਸ਼ੁਰੂ ਕਰਦਾ। ਮੈਲਾ ਅੰਦਰ ਨਹੀਂ ਕਦੀ ਟਿਕਦਾ ਹੁੰਦਾ, ਮੈਲਾ ਅੰਦਰ ਤੇ ਕਲਪਦਾ ਜੀ। ਉਹ ਪਵਿੱਤਰ ਹੋ ਗਿਆ, ਅੰਦਰ ਟਿਕਣ ਲੱਗ ਪਿਆ। ਸਾਰਾ ਦਿਨ ਖੇਤਾਂ 'ਚ ਬਿਰਹਾ ਵਿੱਚ ਆ ਗਿਆ, ਆਵਾਜ਼ਾਂ ਮਾਰੀ ਜਾਣੀਆਂ, ਸਤਿਗੁਰੂ ਤੇਰੇ ਤੋਂ ਬਿਨਾਂ ਰਹਿ ਨਹੀਂ ਸਕਦਾ, ਦਰਸ਼ਨ ਦੇ, ਮੈਂ ਗਰੀਬ ਹਾਂ, ਮੇਰੇ ਤੇ ਮਿਹਰ ਕਰ, ਮੈਂ ਬੇਨੇਮਾ ਹਾਂ, ਮੈਨੂੰ ਨੇਮ ਵਾਲਾ ਬਣਾ ਦੇ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਬਕਾਲੇ ਦੀ ਧਰਤੀ ਤੇ ਗਏ, ਜਿਹੜੀ ਬਾਅਦ ਵਿੱਚ ਬਾਬਾ ਬਕਾਲਾ ਸਾਹਿਬ। ਅੱਜ ਸ਼ਬਦ ਅਸੀਂ ਬਾਬਾ ਬਕਾਲਾ ਸਾਹਿਬ ਬਾਅਦ ਵਿੱਚ ਭਾਵੇਂ ਜੁੜਿਆ ਹੈ, ਮਹਾਰਾਜ ਇੱਥੇ ਗਏ। ਇੱਕ ਦਿਨ ਕੀ ਹੋਇਆ, ਇੰਨਾ ਕੁ ਬਿਰਹਾ ਚ ਆ ਗਿਆ, ਉਹ ਘਰ ਨਹੀਂ ਗਿਆ, ਧੁੱਪ 'ਚ ਬੈਠਾ, ਵੱਟ ਤੇ ਬੈਠਾ ਪੁਕਾਰੀ ਜਾਏ। ਛੇਵੇਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਘੋੜੇ ਤੇ ਸਵਾਰ ਹੋਏ, ਘੋੜੇ ਨੂੰ ਅੱਡੀ ਲਾਈ ਤੇ ਜਦੋਂ ਤੁਰਨ ਲੱਗੇ, ਪੁੱਛਦੇ ਨੇ ਸਿੱਖ, ਮਹਾਰਾਜ ਕਿੱਥੇ ਚੱਲੇ ਹੋ? ਕਹਿਣ ਲੱਗੇ, ਪੱਥਰਾਂ ਨੂੰ ਚੀੜ ਕੇ, ਚਟਾਨਾਂ ਨਾਲ ਟਕਰਾਂਦੀ ਹੋਈ, ਰੁੱਖਾਂ ਦਾ ਤਣਿਆਂ ਦਾ ਮੁਕਾਬਲਾ ਕਰਦੀ ਹੋਈ, ਸੱਟਾਂ ਖਾਂਦੀ ਹੋਈ ਇੱਕ ਬਿਰਹਾ ਦੀ ਨਦੀ ਮੇਰੇ ਵੱਲ ਆਉਂਦੀ ਪਈ ਹੈ, ਉਸ ਨੂੰ ਅੱਗੋਂ ਲੈਣ ਚੱਲਿਆ ਹਾਂ, ਉਸ ਨੂੰ ਅੱਗੋਂ ਲੈਣ ਤੁਰਿਆ ਹਾਂ। ਸੱਚੇ ਪਾਤਸ਼ਾਹ ਮਹਾਰਾਜ ਗੁਰਮੁਖੋ ਪਿੰਡ ਬੁਤਾਲੇ ਪਹੁੰਚ ਗਏ। ਮੈਂ ਤੁਹਾਨੂੰ ਬੇਨਤੀ ਕਰਾਂ, ਦੇਖੋ ਜਦੋਂ ਜਾਗ ਲੱਗਦੀ, ਪਤਾ ਨਹੀਂ ਜ਼ਿੰਦਗੀ 'ਚ ਕਿਹੜੀ ਘੜੀ ਕਿਹੜੇ ਥਾਂ ਤੇ ਕਿਹਨੇ ਮਿਲਣਾ ਤੇ ਸਤਿਗੁਰਾਂ ਦੀ ਬਖਸ਼ਿਸ਼ ਹੋ ਜਾਣੀ ਹੈ। ਖਾਸ ਕਰਕੇ ਜਿਸ ਅਸਥਾਨ ਤੇ ਆਪਾਂ ਬੈਠੇ ਹਾਂ ਨਾ ਜੀ, ਇੱਥੇ ਮਤ ਕੋਈ ਸਮਝੇ ਆਮ ਦੁਨੀਆ ਤੁਰੀ ਫਿਰਦੀ ਏ। ਹੁਣ ਨਜ਼ਦੀਕ ਖੁਦਾਏ ਦੇ ਭੇਦ ਨਾ ਕਿਸੇ ਦੇ। ਮਹਾਰਾਜ ਚਲੇ ਗਏ, ਪਿੰਡ ਨੇੜੇ ਗਏ। ਇੱਕ ਆਦਮੀ ਸੀ, ਉਹਨੂੰ ਪੁੱਛਦੇ ਆ, ਇਹ ਪਿੰਡ ਦਾ ਨਾਂ ਤਾਂ ਚਲੋ ਪੁੱਛਿਆ, ਦੱਸਤਾ ਬੁਤਾਲਾ। ਕਹਿਣ ਲੱਗੇ, ਇਹਦਾ ਚੌਧਰੀ ਕੌਣ ਹੈ ਜੀ? ਤੇ ਭਾਈ ਪੱਲਾ ਥੋੜੀ ਦੂਰ ਆਪਣੇ ਖੇਤ ਦੀ ਵੱਟ ਤੇ ਬੈਠਾ ਸੀ। ਉਸ ਚੌਧਰੀ ਨੇ, ਉਸ ਪਿੰਡ ਦੇ ਬੰਦੇ ਨੇ ਮਜ਼ਾਕ ਉਡਾ ਕੇ ਕਿਹਾ, ਜਿਵੇਂ ਟਿੱਚਰ ਕਰੀਦੀ ਏ, ਕਹਿਣ ਲੱਗਾ ਜੀ ਚੌਧਰੀ ਤੇ ਉਹ ਹੋਵੇ ਜਿਹੜਾ ਵੱਟ ਤੇ ਬੈਠਾ ਹੈ, ਕਿਉਂਕਿ ਉਹ ਪਿੰਡ 'ਚ ਗਰੀਬ ਸੀ ਭਾਈ ਪੱਲਾ। ਜਿਵੇਂ ਆਮ ਮਾੜੇ ਬੰਦੇ ਨੂੰ, ਖਿਮਾ ਕਰਿਓ, ਪਿੰਡਾਂ ਚਿੱਟਾਂ ਟਿੱਚਰਾਂ ਕਰਦਿਆਂ ਸਰਪੰਚ ਸਰਪੰਚ ਕਹਿਣ ਲੱਗ ਪੈਂਦੇ। ਉਹ ਕਹਿੰਦਾ ਜੀ ਚੌਧਰੀ ਤੇ ਉਹ ਹੋਵੇ। ਹਜ਼ੂਰ ਨੇ ਘੋੜਾ ਉਧਰ ਕਰਕੇ ਕਿਹਾ, ਹਾਂ ਸਮਾਂ ਆਏਗਾ ਇੱਕ ਦਿਨ ਪਿੰਡ ਦਾ ਚੌਧਰੀ ਇਹੀ ਹੋਵੇਗਾ। ਸਤਿਗੁਰੂ ਜੀ ਚਲੇ ਗਏ। ਕਹਿੰਦੇ ਨੇ ਉੱਥੇ ਵੱਟ ਤੇ ਬੈਠਾ ਨੀਵੀਂ ਪਾਈ ਆਪਣੇ ਸ਼ਬਦ ਬੋਲੀ ਜਾ ਰਿਹਾ ਸੀ, ਕਦੋਂ ਆਓਗੇ, ਕਦੋਂ ਮਿਹਰ ਕਰੋਗੇ, ਮੈਂ ਰਹਿ ਨਹੀਂ ਸਕਦਾ, ਇੰਨੇ ਦਿਨ ਹੋ ਗਏ ਮੈਂ ਪੱਲੇ ਨਾਲ ਗੁੜ ਬੰਨ੍ਹ ਕੇ ਬੈਠਾ ਹਾਂ। ਹਜ਼ੂਰ ਨੇ ਆਵਾਜ਼ ਦਿੱਤੀ, ਕਹਿਣ ਲੱਗੇ ਬੇਟਾ ਅਸੀਂ ਆਏ ਹਾਂ। ਹਜ਼ੂਰ ਦੇ ਜਦੋਂ ਕਿਹਾ, ਉਹਨੇ ਆਪਣੇ ਨੇਤਰਾਂ ਨਾਲ ਦੇਖਿਆ, ਮੀਰੀ ਪੀਰੀ ਦਾ ਦਾਤਾ, ਦਲ ਭੰਜਨ ਗੁਰ ਸੂਰਮਾ। ਉਹਦੇ ਵੱਲ ਸਤਿਗੁਰਾਂ ਵੱਲ ਦੇਖ ਕੇ ਇੱਕੋ ਦਮ ਬੇਬਲ ਹੋ ਕੇ ਉੱਠ ਪਿਆ। ਆਪ ਜੀ? ਕਹਿਣ ਲੱਗੇ, ਜੀ ਹਾਂ ਅਸੀਂ। ਕਿੰਨੇ ਦਿਨਾਂ ਦਾ ਤੂੰ ਆਵਾਜ਼ਾਂ ਮਾਰ ਰਿਹਾ, ਕਿੰਨੇ ਦਿਨਾਂ ਦਾ ਤੂੰ ਪੁਕਾਰ ਰਿਹਾ ਹੈ? ਕਹਿੰਦੇ ਨੂੰ ਸੁੱਧ ਬੁੱਧ ਜਿਵੇਂ ਬੰਦੇ ਨੂੰ ਭੁੱਲ ਜਾਂਦੀ ਹੈ, ਸਭ ਕੁਝ ਭੁੱਲ ਗਿਆ। ਇੱਕੋ ਦਮ ਦੌੜ ਕੇ ਸਤਿਗੁਰਾਂ ਦੇ ਘੋੜੇ ਦੀ ਰਕਾਬ ਵੀ ਜਿਹੜੇ ਚਰਨ ਨੇ, ਆਪਣੇ ਸੀਸ ਰੱਖ ਕੇ ਉੱਚੀ ਉੱਚੀ ਰੋਣ ਲੱਗ ਪਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਘੋੜੇ ਤੋਂ ਉਤਰੇ ਜੀ, ਇਸ ਬੱਚੇ ਨੂੰ ਆਪਣੇ ਸੀਨੇ ਨਾਲ ਲਾ ਲਿਆ, ਵੱਟ ਤੇ ਬੈਠ ਗਏ। ਆਹ ਹੈ ਪ੍ਰੇਮ ਦੀ ਖੇਡ। ਵੱਟ ਤੇ ਬੈਠ ਗਏ। ਉਹ ਬਿਰਹਾ ਵਿੱਚ ਉਹਨੂੰ ਕੁਝ ਨਹੀਂ, ਲਫ਼ਜ਼ ਹੀ ਕੋਈ ਨਹੀਂ ਨਿਕਲਦੇ, ਰੋ ਰਿਹਾ। ਹਜ਼ੂਰ ਕਹਿੰਦੇ ਨੇ, ਭੁੱਖ ਲੱਗੀ, ਕੋਈ ਛਕਣ ਨੂੰ ਦੇਂਗਾ? ਭੁੱਖ ਲੱਗੀ, ਕੋਈ ਖਾਣ ਨੂੰ ਦੇ। ਗੁਰਮੁਖੋ, ਅਸਲ ਚੋਂ ਗੁੜ ਦੀ ਰੋੜੀ ਨਹੀਂ ਸੀ। ਇੰਨੇ ਦਿਨ ਗੁਰੂ ਗੁਰੂ ਪੁਕਾਰਦਿਆਂ ਉਸ ਗੁੜ ਦੀ ਰੋੜੀ ਵਿੱਚ ਵੀ ਰਹਿਮਤ ਵਰਤ ਗਈ ਸੀ। ਕੋਈ ਛਕਣ ਨੂੰ ਦੇਂਗਾ? ਉਹਨੇ ਪਿਆਰਿਓ ਪੱਲਾ ਖੋਲਿਆ, ਕਈ ਦਿਨਾਂ ਦੀ ਬੱਝੀ ਹੋਈ ਗੁੜ ਦੀ ਰੋੜੀ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਦਿੱਤੀ। ਮਹਾਰਾਜ ਜੀ ਨੇ ਮੁੱਖ 'ਚ ਗੁੜ ਦੀ ਰੋੜੀ ਪਾਈ। ਕੁਝ ਸਮਾਂ ਬੈਠ ਕੇ ਕਹਿਣ ਲੱਗੇ, ਮੈਨੂੰ ਘਰ ਨਹੀਂ ਲੈ ਕੇ ਜਾਏਗਾ? ਮੈਂ ਤੁਹਾਨੂੰ ਇੱਕ ਬੇਨਤੀ ਕਰਾਂ, ਇਹ ਕੈਸੀ ਅਦਭੁਤ ਖੇਡ ਹੈ। ਗੁਰਮੁਖੋ, ਗੁਰੂ ਅੱਜ ਵੀ ਹੈ। ਮੈਂ ਵਾਰ-ਵਾਰ ਕਹਿੰਦਾ, ਹੁਣ ਗੁਰੂ ਰਾਮਦਾਸ ਦਾ ਜ਼ਿਕਰ ਕਰਨੇ ਆ ਨਾ, ਅਸੀਂ ਕਥਾ ਵਾਲਿਆਂ ਨੇ ਤੇ ਇਹੀ ਕਹਿਣਾ ਨਾ ਜੀ ਕਿ ਮਹਾਰਾਜ ਜੀ ਦਾ ਜਨਮ 1534 ਨੂੰ ਹੋਇਆ, ਗੋਇੰਦਵਾਲ ਸਾਹਿਬ ਮਹਾਰਾਜ ਜੋਤੀ ਜੋਤ ਸਮਾ ਗਏ, ਤੇ ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ। ਤੇ ਭੱਟ ਹਰਬੰਸ ਕਹਿੰਦਾ, ਭਾਈ ਮਤ ਕਹੋ, ਕੌਣ ਕਹਿੰਦਾ ਗੁਰੂ ਚਲਾ ਗਿਆ? ਗੁਰੂ ਰਾਮਦਾਸ ਤਾਂ ਅੱਜ ਵੀ ਮੌਜੂਦ ਹੈ। ਹਰਬੰਸ ਜਗਤ ਜਸ ਸੰਚਰਿਓ, ਸੋ ਕਵਣ ਕਹੈ ਸ੍ਰੀ ਗੁਰੂ ਮੋਇਓ। ਮਹਾਰਾਜ ਜੀ ਕਹਿੰਦੇ ਆ, ਭਾਈ ਸਾਨੂੰ ਘਰ ਨਹੀਂ ਲੈ ਕੇ ਜਾਣਾ? ਫੁੱਲਿਆ ਨਾ ਸਮਾਇਆ, ਤੁਰ ਪਿਆ ਘਰ ਲੈ ਕੇ ਘੋੜੇ ਤੇ। ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਗਏ ਜੀ ਘਰ। ਪੁਰਾਣੀ ਜੀ ਮੰਜੀ ਸੀ। ਆਵਾਜ਼ ਦਿੱਤੀ ਮਾਂ ਨੂੰ, ਬੂਹੇ 'ਚ ਵੜਦੇ ਸਾਰ, ਮਾਂ, ਸਤਿਗੁਰੂ ਜੀ ਆ ਗਏ। ਜਿਵੇਂ ਬੰਦਾ ਅੰਦਰ ਪਾੜ ਜਾਂਦਾ, ਸਤਿਗੁਰੂ ਜੀ ਆ ਗਏ। ਮੰਜੀ ਡਾਹੀ, ਉੱਤੇ ਬਸਤਰ ਵਿਛਾਇਆ, ਸਤਿਗੁਰੂ ਬੈਠ ਗਏ ਜੀ। ਦੋਨੋਂ ਮਾਂ ਪੁੱਤਰ ਪਰਮਾਰਥ ਦੀਆਂ ਗੱਲਾਂ ਸ਼ੁਰੂ ਹੋ ਗਈਆਂ। ਤੀਸਰੇ ਗੁਰੂ ਹਰਗੋਬਿੰਦ ਸਾਹਿਬ ਕੋਈ ਸਮੇਂ ਬਾਅਦ ਮਹਾਰਾਜ ਕਹਿੰਦੇ ਆ, ਭੁੱਖ ਲੱਗੀ ਹੈ, ਪ੍ਰਸ਼ਾਦਾ ਨਹੀਂ ਛਕਾਓਗੇ? ਗੁਰਮੁਖੋ, ਗੱਲ ਰੋਟੀ ਦੀ ਨਹੀਂ, ਤਰਕ ਵਾਲੇ ਵਾਸਤੇ ਤਾਂ ਕੁਝ ਵੀ ਨਹੀਂ। ਪ੍ਰਸ਼ਾਦਾ ਨਹੀਂ ਛਕਾਓਗੇ? ਦੇਖਿਆ, ਇਤਿਹਾਸ ਕਹਿੰਦਾ ਕਿ 2.5 ਸੇਰ ਆਟਾ ਸੀ ਉਦਣ ਘਰ, ਅੱਧ ਸੇਰ ਦਾਲ ਸੀ, ਘਿਓ ਨਹੀਂ ਸੀ ਬਿਲਕੁਲ ਹੀ। ਉਹਨੇ ਸੱਤ ਬਚਨ ਕਿਹਾ, ਵਲਟੋਈ ਵਿੱਚ, ਪਹਿਲਾਂ ਵਲਟੋਈਆਂ ਵਰਤਦੇ ਸਨ ਜੀ, ਹਾਂਡੀ ਕਹਿੰਦੇ ਆ ਕਿਸੇ ਨੇ, ਉਹ ਚ ਦਾਲ ਪਾ ਦਿੱਤੀ, ਆਟਾ ਗੁੰਨ ਕੇ ਪ੍ਰਸ਼ਾਦੇ ਪਕਾਉਣ ਲੱਗ ਪਈ। ਇੰਨੀ ਦੇਰ ਨੂੰ ਪਿੰਡ 'ਚ ਵੀ ਪਤਾ ਲੱਗ ਗਿਆ, ਜਿਹੜੇ ਸਿੱਖ ਨੇ, ਵੀ ਗੁਰੂ ਹਰਗੋਬਿੰਦ ਸਾਹਿਬ ਆਇਆ। ਬਕਾਲੇ ਸਾਹਿਬ ਤੋਂ ਵੀ ਸੰਗਤਾਂ ਆ ਗਈਆਂ। ਉਹਨੇ ਤਿਆਰ ਕਰਕੇ ਕਹਿੰਦੀ, ਮਹਾਰਾਜ ਜੀ, ਲੰਗਰ ਤਿਆਰ ਹੈ, ਪਰ। ਸਤਿਗੁਰੂ ਕਹਿੰਦੇ, ਪਰ? ਕਹਿਣ ਲੱਗੀ, ਮਹਾਰਾਜ, ਮੇਰੇ ਘਰ ਘਿਓ ਕੋਈ ਨਹੀਂ। ਹਜ਼ੂਰ ਕਹਿੰਦੇ, ਕਮੀ ਕਿਸੇ ਚੀਜ਼ ਦੀ ਨਹੀਂ, ਲਿਆਓ, ਮੈਂ ਵਰਤਾਨਾ ਵਾਂ। ਗੁਰਮੁਖੋ, ਉੱਥੇ ਸਤਿਗੁਰਾਂ ਨੇ ਪ੍ਰਸ਼ਾਦੇ ਤੇ ਦਾਲ ਪਾ ਪਾ ਕੇ ਸੰਗਤ ਨੂੰ ਇੱਕ ਇੱਕ ਪ੍ਰਸ਼ਾਦਾ ਦਿੱਤਾ। ਸਮਾਂ ਆਇਆ, ਉਹ ਐਡਾ ਵੱਡਾ ਘਰਾਣਾ ਸੱਚੀ ਮੁੱਚੀ ਉਹੀ ਚੌਧਰੀ ਬਣਿਆ, ਉਹਦੇ ਖਾਨਦਾਨ ਨੂੰ ਰਹਿਮਤਾਂ ਮਿਲੀਆਂ।